ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਮੇਰੇ ਨਾਲ ਨੇ ਦਰਸ਼ਨ ਸਿੰਘ ਜੀ, ਜੋ ਜਥੇਦਾਰ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੰਨੀਓ ਤੇ ਲੁਧਿਆਣਾ ਸ਼ਹਿਰੀ ਦੇ ਪ੍ਰਧਾਨ ਵੀ ਨੇ, ਤੇ ਬੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸੇਵਾ ਨਿਭਾ ਰਹੇ ਨੇ। ਇਹਨਾਂ ਨਾਲ ਅੱਜ ਕੁਝ- ਕੁਝ ਗੱਲਾਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਦਰਸ਼ਨ ਸਿੰਘ ਜੀ, ਤੁਸੀਂ ਬੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਜੁੜੇ ਹੋਏ ਹੋ, ਇਹਦਾ ਵਿਸ਼ੇਸ਼ ਕਾਰਨ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਸੋ ਮੈਂ ਸਾਰੇ ਸਰੋਤਿਆਂ ਨੂੰ ਤੇ ਆਪ ਜੀ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ,
ਕੋਈ ਵਿਸ਼ੇਸ਼ ਕਾਰਨ ਹੈ ਤੁਹਾਡਾ? ਕੀ ਵਿਸ਼ੇਸ਼ ਕਾਰਨ ਹੈ ਇੰਨੇ ਲੰਬੇ ਸਮੇਂ ਤੋਂ ਤੁਸੀਂ ਸੇਵਾ ਨਿਭਾ ਰਹੇ ਹੋ? ਤੁਹਾਨੂੰ ਹੋਰਾਂ ਪਾਰਟੀ ਵੱਲੋਂ ਆਫਰ ਵੀ ਆਏ ਹੋਣਗੇ ਵੀ ਐਮਐਲਏ ਚੋਣ ਵੀ ਲੜੀ ਹੈ ਤੇ ਤੁਸੀਂ ਸ਼੍ਰੋਮਣੀ ਕਮੇਟੀ ਦੀ ਚੋਣ ਵੀ ਲੜੀ ਹੈ। ਜਦੋਂ ਚੋਣ ਲੜਦਾ ਬੰਦਾ, ਉਦੋਂ ਬਾਅਦ ਦੂਜੀ ਪਾਰਟੀ ਵੱਲੋਂ ਆਫਰ ਆਉਣ ਲੱਗ ਜਾਂਦੇ ਕਿ ਸਾਡੇ ਨਾਲ ਆ ਜਾ, ਕਿ ਆਹ ਚੰਗੇ ਚੰਗੇ ਆਫਰ ਆ ਜਾਣਗੇ। ਤੁਸੀਂ ਵਿਸ਼ੇਸ਼ ਕਾਰਨ ਕੀ ਹੈ ਉਹ ਜਿਹਾ ਕਿ ਤੁਸੀਂ ਲੰਬੇ ਸਮੇਂ ਇਸੇ ਪਾਰਟੀ ਨਾਲ ਜੁੜੇ ਹੋਏ ਹੋ?
ਸਭ ਤੋਂ ਵੱਡੀ ਗੱਲ ਇਹ ਹੈ ਜੀ, ਅਸੀਂ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਹੋਈ ਆ।
ਹੂੰ
ਸੰਤ ਬਾਬਾ ਜਰਨੈਲ ਸਿੰਘ, ਸੰਤ ਬਾਬਾ ਕਰਤਾਰ ਸਿੰਘ, ਸੰਤ ਬਾਬਾ ਗੁਰਬਚਨ ਸਿੰਘ ਭਿੰਡਰਾਂਵਾਲੇ।
ਅੱਛਾ ਜੀ।
ਅਸੀਂ ਉਹਨਾਂ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰਿਆ ਕਰਦੇ ਸੀ।
ਠੀਕ ਹੈ ਜੀ।
ਸੋ ਫਿਰ ਮਹਾਂਪੁਰਸ਼ ਬਾਬਾ ਜਰਨੈਲ ਸਿੰਘ ਜੀ ਆਏ, ਉਸ ਵੇਲੇ ਫੈਡਰੇਸ਼ਨ ਤੇ ਪ੍ਰਧਾਨ ਭਾਈ ਅਮਰੀਕ ਸਿੰਘ ਜੀ ਸੀ।
ਹੂੰ
ਲੇਕਿਨ ਜਦੋਂ ਮਹਾਂਪੁਰਸ਼ਾਂ ਦੇ ਦੀਵਾਨਾਂ ਦੇ ਵਿੱਚ ਆਪਾਂ ਹਾਜ਼ਰੀ ਜਦੋਂ ਭਰਦੇ ਹਾਂ, ਉੱਥੇ ਇੱਕ ਧਾਰਮਿਕ ਬਿਰਤੀ ਹੁੰਦੀ ਹੈ।
ਹਾਂਜੀ।
ਇਹ ਧਾਰਮਿਕ ਬਿਰਤੀ ਦੇ ਵਿੱਚੋਂ ਰਾਜਨੀਤੀ ਵੀ ਬਿਰਤੀ ਬਣੀ, ਕਿਉਂਕਿ ਜਦੋਂ ਸੰਨ ਉੱਨੀ ਸੌ ਅਠੱਤਰ ਦਾ ਕਾਂਡ ਹੋਇਆ, ਉਸ ਤੋਂ ਬਾਅਦ
ਠੀਕ ਹੈ ਜੀ। ਹੂੰ ਹੂੰ
ਇਹ ਮੂਵਮੈਂਟ ਚੱਲੀ। ਉਸ ਮੂਵਮੈਂਟ ਤੋਂ ਬਾਅਦ ਫਿਰ ਤਰਨਤਾਰਨ ਦੀ ਸੀਟ ਤੋਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਪਹਿਲੀ ਵਾਰੀ ਸੀਟ ਤੋਂ ਜਿੱਤੇ।
ਜੀ, ਠੀਕ ਹੈ ਜੀ।
ਉਸ ਵੇਲੇ ਤੱਕ ਹਾਲੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋਂਦ ਵਿੱਚ ਨਹੀਂ ਸੀ।
ਠੀਕ ਹੈ ਜੀ।
ਉਹਨਾਂ ਦੇ ਜਿੱਤਣ ਤੋਂ ਬਾਅਦ ਉਦੋਂ ਕਈ ਕੈਂਡੀਡੇਟ ਆਪਣੀ ਪਾਰਟੀ ਦੇ ਜਿੱਤੇ ਸੀ, ਲੇਕਿਨ ਜਿਹੜੀ ਸਾਡੀ ਸੋਚ ਸੀ ਉਹ ਤਾਂ ਮਹਾਂਪੁਰਸ਼ਾਂ ਦੀ ਵਾਲੀ ਸੀ ਨਾ, ਮਹਾਂਪੁਰਸ਼ਾਂ ਦੇ ਸੰਗਤ ਕੀਤੀ ਹੋਈ ਸੀ, ਮੀਰੀ ਪੀਰੀ ਦੇ ਸਿਧਾਂਤ ਤੇ ਚੱਲਣ ਵਾਲੀ ਸੀਗੀ।
ਠੀਕ ਹੈ ਜੀ। ਠੀਕ ਹੈ ਜੀ। ਹੂੰ
ਸੋ ਸਾਡਾ ਕੋਈ ਨਜ਼ਰੀਆ ਇਹ ਨਹੀਂ ਸੀਗਾ ਵੀ ਅਸੀਂ ਕੋਈ ਰਾਜਨੀਤੀ ਕਰਨੀ ਹੈ ਜਾਂ ਅਸੀਂ ਚੋਣਾਂ ਲੜਨੀਆਂ, ਇੱਦਾਂ ਦਾ ਕੋਈ ਸਾਡੇ ਮਨ ਦੇ ਵਿੱਚ ਮਤਲਬ ਕੋਈ ਖਿਆਲ ਨਹੀਂ ਸੀ।
ਹੂੰ ਅੱਛਾ ਜੀ। ਕੋਈ ਗੱਲ ਨਹੀਂ ਸੀ, ਠੀਕ ਹੈ ਜੀ।
ਸੋ ਸਮਾਂ ਬੀਤਦਾ ਗਿਆ, ਜਿਉਂ-ਜਿਉਂ ਸਮਾਂ ਬੀਤਿਆ, ਸਿਮਰਨਜੀਤ ਸਿੰਘ ਮਾਨ ਸੰਗਰੂਰ ਦੀ ਸੀਟ ਤੋਂ ਜਿੱਤੇ, ਭਾਗਲਪੁਰ ਦੀ ਜੇਲ੍ਹ ਤੋਂ ਰਿਹਾ ਹੋਏ, ਤੇ ਉਸ ਤੋਂ ਬਾਅਦ ਇਹ ਪਾਰਟੀ ਦੇ ਵਿੱਚ ਸਾਨੂੰ ਆਪਣੀਆਂ ਸੇਵਾਵਾਂ ਨਿਭਾਉਣੀਆਂ ਪਈਆਂ, ਨਾਲ ਨਾਲ ਚੱਲਦੇ ਰਹੇ।
ਹੂੰ
ਲੁਧਿਆਣੇ ਜ਼ਿਲ੍ਹੇ ਦੇ ਵਿੱਚ ਘੱਟੋ ਘੱਟ ਜਥੇਦਾਰ ਰੂਪ ਸਿੰਘ ਜੀ ਸੰਧੂ ਜ਼ਿਲ੍ਹਾ ਪ੍ਰਧਾਨ ਹੁੰਦੇ ਸੀ ਪਹਿਲਾਂ, ਉਹਨਾਂ ਦੇ ਨਾਲ ਮੈਂ ਵਿਚਰਦਾ ਰਿਹਾ।
ਹੂੰ।
ਉਸ ਤੋਂ ਉਪਰੰਤ ਹਰਜਾਬ ਸਿੰਘ ਦਾਦ ਸ਼ਹਿਰੀ ਪ੍ਰਧਾਨ ਰਹੇ ਨੇ।
ਹੂੰ।
ਉਸ ਤੋਂ ਬਾਅਦ ਹੋਰ ਵੀ ਪ੍ਰਧਾਨ ਇੱਕ ਦੋ ਰਹੇ ਨੇ ਜਿਹੜੇ ਕਿ ਅੱਜ ਸਾਡੀ ਪਾਰਟੀ ਵਿੱਚ ਨਹੀਂ ਹੈਗੇ।
ਅੱਛਾ ਜੀ।
ਲੇਕਿਨ ਆਪਾਂ ਨੂੰ ਹੁਣੇ ਸੇਵਾ ਦਾ ਮੌਕਾ ਮਿਲਿਆ ਕਿ ਜੋ ਪਾਰਟੀ ਨੇ ਸਾਡੇ ਤੇ ਵਿਸ਼ਵਾਸ ਜਤਾਇਆ ਤਾਂ ਕਿ ਜ਼ਿਲ੍ਹਾ ਪ੍ਰਧਾਨ ਵੀ ਜਥੇਦਾਰ ਦੀ ਸੇਵਾ ਨਿਭਾ ਰਹੇ ਹਾਂ। ਇਸ ਦੌਰਾਨ ਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਜੋ ਗਿਆਰਾਂ ਦੇ ਵਿੱਚ ਇਲੈਕਸ਼ਨ ਲੜੀ, ਉਹ ਵੀ ਪਾਰਟੀ ਦੇ ਹੁਕਮ ਤੇ ਲੜੀ।
ਹੂੰ। ਅੱਛਾ ਜੀ।
ਉਸ ਤੋਂ ਪਹਿਲਾਂ ਕੌਂਸਲਰ ਦੀ ਵੀ ਚੋਣ ਲੜੀ, ਕਿਉਂਕਿ ਜੋ ਜਦ ਪਾਰਟੀ ਨੇ ਕਹਿ ਹੀ ਦਿੱਤਾ, ਆਪਾਂ ਕੋਈ ਮਤਲਬ ਤੁਹਾਨੂੰ ਦੱਸਿਆ ਵੀ ਪੋਲੀਟੀਕਲ ਇਨਸਾਨ ਨਹੀਂ ਸੀਗੇ, ਲੇਕਿਨ ਪਾਰਟੀ ਦੇ ਹੁਕਮ ਤੇ ਵੀ ਹਾਂ ਮੀਰੀ ਤੇ ਪੀਰੀ ਦੇ ਸਿਧਾਂਤ ਤੇ ਆਪਾਂ ਚੱਲਣਾ ਤੇ ਆਪਣੇ ਸਿਧਾਂਤਾਂ ਨੂੰ ਨਹੀਂ ਛੱਡਣਾ।
ਹੂੰ। ਅੱਛਾ ਜੀ। ਹੂੰ।
ਉਸੇ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸੋਚ ਸੀ ਜਿਹੜੀ, ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ, ਤੇ ਉਸ ਸੋਚ ਤੇ ਪਹਿਰਾ ਦਿੰਦੇ ਨੇ ਮਾਨ ਸਾਹਿਬ।
ਹੂੰ।
ਤੇ ਮਾਨ ਸਾਹਿਬ ਤੋਂ ਇਲਾਵਾ ਕੋਈ ਸਾਨੂੰ ਹੋਰ ਪਾਰਟੀ ਦਾ ਕੋਈ ਬੰਦਾ ਕੋਈ ਇੱਦਾਂ ਦਾ ਨਹੀਂ ਸਾਨੂੰ ਮਿਲਿਆ ਜਿਹੜਾ ਕਿ ਉਹ ਸੋਚ ਤੇ ਪਹਿਰਾ ਦੇ ਸਕੇ। ਤੇ ਇਸੇ ਕਰਕੇ ਅਸੀਂ ਉਦੋਂ ਦੇ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਉਸ ਪਾਰਟੀ ਨਾਲ ਚੱਲ ਰਹੇ ਹਾਂ।
ਜੇ ਤੁਸੀਂ ਇਹ ਸੋਚ ਪੜ੍ਹ ਲਈ ਮਾਨ ਸਾਹਿਬ ਦੀ ਕਿ ਪੰਥਕ ਸੋਚ ਹੈ, ਸਹੀ ਹੈ ਨਾ ਕਿ ਉਹ ਪੰਜਾਬ ਬਾਰੇ ਸੋਚ ਰਹੇ ਨੇ, ਪਰ ਲੋਕਾਂ ਵਿੱਚ ਹੁਣ ਤੱਕ ਇਹੋ ਜਿਹੇ ਇੰਨੇ ਸਾਲ ਹੋ ਗਏ, ਇੱਕ ਵਾਰੀ ਜਿੱਤ ਪ੍ਰਾਪਤ ਹੋਈ, ਠੀਕ ਹੈ, ਬਹੁਤ ਲਹਿਰ ਚੱਲੀ, ਤੇ ਹੁਣ ਲੋਕੀ ਕਿਉਂ ਉਹਨਾਂ ਨਾਲ ਜੁੜ ਨਹੀਂ ਰਹੇ? ਅੱਜ ਵੀ ਦੇਖੀਏ ਤਾਂ ਹੁਣ ਵਾਲਾ ਟਾਈਮ ਦੇਖੀਏ ਤਾਂ ਅੰਮ੍ਰਿਤਪਾਲ ਸਿੰਘ ਖਾਲਸੇ ਨਾਲ ਜੁੜੇ ਹੋਏ ਆ, ਠੀਕ ਹੈ, ਸਰਬਜੀਤ ਖਾਲਸੇ ਨਾਲ ਜੁੜੇ ਹੋਏ ਆ ਕਿ ਉਹ ਆਜ਼ਾਦ ਖੜੇ ਆ, ਮਾਨ ਸਾਹਿਬ ਦੀ ਸੰਗਰੂਰ ਤੋਂ ਸੀਟ ਜੀਤ ਜੁੜੇ ਹੋਏ, ਠੀਕ ਹੈ, ਪਰ ਜਿਹੜੇ ਉਹਨਾਂ ਦੇ ਬੰਦੇ ਨੇ, ਜਿਹੜੇ ਉਹਨਾਂ ਨੇ ਸੀਟਾਂ ਤੇ ਖੜਾਏ ਨੇ, ਉਸ ਹਿਸਾਬ ਨਾਲ ਉਹਨਾਂ ਲੋਕਾਂ ਉਹਨਾਂ ਨਾਲ ਨਹੀਂ ਜੁੜੇ ਹੋਏ, ਤਾਂ ਇਹਦਾ ਕੋਈ ਕਾਰਨ ਕੀ ਹੋ ਸਕਦਾ?
ਦੇਖੋ, ਇਹਦਾ ਕਾਰਨ ਸਭ ਤੋਂ ਵੱਡਾ ਮੈਂ ਤਾਂ ਇਹੀ ਸਮਝਦਾ ਵੀ ਅੱਜ ਜਿਹੜੀ ਰਾਜਨੀਤੀ ਹੈ ਨਾ, ਉਹ ਝੂਠ ਤੇ ਜ਼ਿਆਦਾ ਚੱਲ ਰਹੀ ਹੈ।
ਹੂੰ। ਠੀਕ ਹੈ ਜੀ।
ਜਿਹੜਾ ਸਾਡਾ ਮੀਰੀ ਤੇ ਪੀਰੀ ਵਾਲਾ ਮਤਲਬ ਸਿਧਾਂਤ ਆ, ਉਹਦੇ ਸਿਧਾਂਤਾਂ ਤੋਂ ਕਾਫੀ ਪਿੱਛੇ ਜਾ ਚੁੱਕੇ ਨੇ ਜਿੰਨੀਆਂ ਵੀ ਪਾਰਟੀਆਂ ਹੁਣ, ਚਾਹੇ ਆਪਾਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ, ਕਿਉਂਕਿ ਹਰ ਪਾਰਟੀ ਨੇ ਸਿਰਫ ਹਰ ਪਾਰਟੀ ਦਾ ਇੱਕੋ ਹੀ ਏਜੰਡਾ ਵੀ ਅਸੀਂ ਕੁਰਸੀ ਸੱਤਾ ਹਾਸਲ ਕਿਵੇਂ ਕਰਨੀ ਹੈ।
ਹੂੰ। ਹੂੰ।
ਉਹ ਹਰ ਪਾਰਟੀ ਦਾ ਇਹੀ ਏਜੰਡਾ ਵੀ ਚਾਹੇ ਕਰਪਸ਼ਨ ਕਰਕੇ ਹੋਵੇ, ਚਾਹੇ ਲੁੱਟ ਖਸੁੱਟ ਕਰਕੇ ਹੋਵੇ, ਸੱਤਾ ਹਾਸਲ ਕਰਨ ਦਾ ਟੀਚਾ ਉਹ ਸਿਆਸੀ ਪਾਰਟੀਆਂ ਦਾ। ਜਦ ਕਿ ਸਾਡੀ ਪਾਰਟੀ ਦਾ ਇਹ ਐਡਾ ਵੱਡਾ ਇੰਨੀ ਸਿਧਾਂਤ ਨਹੀਂ ਸੀਗਾ।
ਹੂੰ।
ਸਾਡਾ ਸਿਧਾਂਤ ਮੀਰੀ ਪੀਰੀ ਤੇ ਸਿਧਾਂਤ ਤੇ ਪਹਿਰਾ ਦਿੰਦੇ ਹੋਏ ਕਿ ਪੰਜਾਬ ਤੇ ਪੰਜਾਬ ਦੇ ਹੱਕਾਂ ਤੇ ਪੂਰਾ ਮਤਲਬ ਅਨੰਦਪੁਰ ਦਾ ਮਤੇ ਤੇ ਵੱਧ ਅਧਿਕਾਰਾਂ ਤੇ ਇਹ ਗੱਲ ਚੱਲਦੀ ਹੁੰਦੀ ਸੀ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੇ ਵੀ ਅਨੰਦਪੁਰ ਦੇ ਮਤੇ ਤੇ ਹੀ ਜ਼ੋਰ ਦਿੱਤਾ ਸੀ।
ਅਨੰਦਪੁਰ ਦੇ ਮਤਾ, ਜੋ ਅਨੰਦਪੁਰ ਦਾ ਮਤਾ ਵਾ, ਉਹਦੇ ਵਿੱਚ ਆਪਾਂ ਕੋਈ ਕਾਮਯਾਬੀ ਹਾਸਲ ਕੀਤੀ ਆ? ਮਾਨ ਸਾਹਿਬ ਨੇ ਨੇੜੇ ਲੜਦੇ ਆ ਰਹੇ ਆ ਕਿ ਲੜੀ ਜਾ ਰਹੇ ਆ, ਕੋਈ ਕਾਮਯਾਬੀ ਹਾਸਲ ਹੋਈ, ਕੋਈ ਛੋਟੀ ਮੋਟੀ ਕਾਮਯਾਬੀ ਹੋਵੇ?
ਕਾਮਯਾਬੀ ਤਾਂ ਅਸੀਂ ਇਹ ਕਰ ਸਕਦੇ ਹਾਂ ਵੀ ਦੇਖੋ, ਦੋ ਤਿੰਨ ਵਾਰੀ ਮਾਨ ਸਾਹਿਬ ਐਮਪੀ ਬਣੇ ਨੇ।
ਹੂੰ।
ਉਹਨਾਂ ਨੇ ਐਮਪੀ ਕੋ ਬਣਨ ਤੋਂ ਬਾਅਦ ਜਦੋਂ ਸੰਗਰੂਰ ਤੋਂ ਬਣੇ ਨੇ ਪਹਿਲੀ ਵਾਰ ਐਮਪੀ, ਜਿਹੜਾ ਤੁਸੀਂ ਇਹ ਦੇਖਦੇ ਹੋ, ਚਾਹੇ ਲੁਧਿਆਣੇ 'ਚ ਹੋਵੇ, ਚਾਹੇ ਜਲੰਧਰ 'ਚ ਹੋਵੇ ਜਾਂ ਸੰਗਰੂਰ 'ਚ ਹੋਣ, ਤੁਸੀਂ ਸਭ ਤੋਂ ਵੱਡੀ ਇੱਕ ਚੀਜ਼ ਦੇਖੀ ਹੋਣੀ ਹੈ ਵੀ ਜਦੋਂ ਮਾਨ ਸਾਹਿਬ ਸੰਗਰੂਰ ਤੋਂ ਬਣੇ ਐਮਪੀ, ਉਸ ਤੋਂ ਪਹਿਲਾਂ ਕਿਸੇ ਐਮਪੀ ਨੇ ਵੀ ਕਿਸੇ ਸ਼ਹਿਰ ਦੇ ਵਿੱਚ, ਕਿਸੇ ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਆ ਪਾਣੀ ਦੇ ਟੈਂਕਰ ਨਹੀਂ ਸੀ ਕਿਤੇ, ਕਿਸੇ ਕੋਲੇ ਨਹੀਂ ਸੀਗਾ,
ਹੂੰ। ਪਾਣੀ ਟੈਂਕਰ ਕਿਸੇ ਕੋਲ ਨਹੀਂ ਹੁੰਦੇ ਸੀ।
ਕਿਸੇ ਕੋਲੇ ਨਹੀਂ ਸੀ ਹੁੰਦੇ।
ਅੱਛਾ ਜੀ।
ਨਾ ਜਿਹੜੀਆਂ ਮਸ਼ੀਨਾਂ ਸੀਵਰੇਜ ਦਾ, ਗਟਰ ਦਾ ਗੰਦ ਚੁੱਕਣ ਵਾਲੀਆਂ ਸੀਗੀਆਂ, ਉਹ ਸਿੱਧਾ ਮਤਲਬ ਗਟਰ ਚੋਂ ਨਿਕਲ ਕੇ ਗੰਦ ਜਿਹੜਾ ਸੀ ਉਹ ਟਰਾਲੀ ਵਿੱਚ ਪਾਇਆ ਜਾਂਦਾ ਸੀ ਤੇ ਟਰਾਲੀ ਚੋਂ ਜਾ ਕੇ ਸਿੱਧਾ ਜਿੱਥੇ ਮੇਨ ਹੁੰਦੇ ਸੀ ਉੱਥੇ ਜਾ ਕੇ ਢੇਰੀ ਕੀਤੇ ਜਾਂਦੇ ਸੀ।
ਹਾਂਜੀ। ਹਾਂ। ਅੱਛਾ ਜੀ।
ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹੀ ਸਭ ਤੋਂ ਪਹਿਲਾਂ ਸੰਗਰੂਰ ਦੇ ਇਲੈਕਸ਼ਨ ਜਦੋਂ ਜਿੱਤੀ ਹੈ ਪਹਿਲਾਂ, ਹੁਣ ਦੀ ਨਹੀਂ, ਮੈਂ ਜਿਮਨੀ ਚੋਣ ਦੀ ਨਹੀਂ ਗੱਲ ਕਰ ਰਿਹਾ, ਉਸ ਤੋਂ ਪਹਿਲਾਂ ਵੀ ਮਾਨ ਸਾਹਿਬ ਸੰਗਰੂਰ ਦੇ ਐਮਪੀ ਰਹੇ ਨੇ।
ਹੂੰ। ਅੱਛਾ ਜੀ। ਪਹਿਲਾਂ। ਅੱਛਾ ਜੀ। ਠੀਕ ਹੈ ਜੀ।
ਉਸ ਵੇਲੇ ਮਾਨ ਸਾਹਿਬ ਨੇ ਸਭ ਤੋਂ ਪਹਿਲਾਂ ਲੋਕਾਂ ਦੀ ਸਲਾਹ ਦੇ ਨਾਲ, ਲੋਕਾਂ ਦੇ ਮਸ਼ਵਰੇ ਦੇ ਨਾਲ ਵੀ ਕਿਹੜੀ ਚੀਜ਼ ਦੀ ਆਪਾਂ ਨੂੰ ਜ਼ਿਆਦਾ ਜ਼ਰੂਰਤ ਹੈ ਜਿਹੜੀ ਕਿ ਹਰ ਇਨਸਾਨ ਦੇ, ਹਰ ਮਨੁੱਖ ਦੇ ਕੰਮ ਆਵੇ।
ਹੂੰ।
ਤੇ ਬਹੁਤ ਸਾਰੇ ਲੋਕਾਂ ਨੇ ਕਿਹਾ ਮਤਲਬ ਵੀ ਮਾਨ ਸਾਹਿਬ ਪਾਣੀ ਤੋਂ ਬੜੀ ਦਿੱਕਤ ਹੈ ਕਿ ਉਹਨਾਂ ਦਿਨਾਂ 'ਚ ਬੱਤੀ ਬੜੀ ਘੱਟ ਆਉਂਦੀ ਹੁੰਦੀ ਸੀ
ਹੂੰ।
ਤੇ ਪਾਣੀ ਦੀ ਬੜੀ ਦਿੱਕਤ ਹੁੰਦੀ ਸੀ। ਤੇ ਉਦੋਂ ਇਹਨਾਂ ਨੇ ਸੰਗਰੂਰ ਦੇ ਵਿੱਚ ਪਹਿਲਾਂ ਇਹ ਟੈਂਕਰ ਸ਼ੁਰੂ ਕੀਤੇ ਸੀ ਤੇ ਉਹ ਉਹਨਾਂ ਟੈਂਕਰਾਂ ਦੇ ਵਿੱਚੋਂ ਸੰਗਰੂਰ ਚੋਂ ਹੀ ਸਾਨੂੰ ਲੁਧਿਆਣੇ ਨੂੰ ਦਿੱਤੇ ਗਏ ਸੀ।
ਹਾਂ। ਅੱਛਾ ਜੀ।
ਸੰਗਰੂਰ ਚੋਂ ਹੀ ਸਾਨੂੰ ਲੁਧਿਆਣੇ ਨੂੰ ਟੈਂਕਰ ਵੀ ਦਿੱਤੇ ਗਏ ਸੀਗੇ ਔਰ ਟਰੈਕਟਰ ਤੇ ਨਾਲ ਮਸ਼ੀਨਾਂ ਕੂੜਾ ਚੱਕਣ ਵਾਲੀਆਂ ਉਹ ਵੀ ਲੁਧਿਆਣੇ ਵਿੱਚ ਦਿੱਤੀਆਂ ਗਈਆਂ।
ਲੁਧਿਆਣੇ। ਤੁਸੀਂ ਕਹਿੰਦੇ ਹੋ ਹੋਰ ਜਿਹੜੀ ਰਾਜਨੀਤਿਕ ਪਾਰਟੀਆਂ ਲਾਰੇ ਲਾਉਂਦੀਆਂ ਨੇ, ਆਹ ਚੀਜ਼ਾਂ ਕਰਦੀਆਂ ਨੇ, ਤੇ ਤੁਸੀਂ ਇਹੋ ਜਿਹਾ ਕੰਮ ਕਿਉਂ ਨਹੀਂ ਦੱਸਦੇ ਲੋਕਾਂ ਅੱਗੇ ਕਿ ਮਾਨ ਸਾਹਿਬ ਨੇ ਇਹ ਵੀ ਕੰਮ ਕੀਤਾ, ਮ- ਟੈਂਕਰਾਂ ਕੰਮ ਕੀਤਾ, ਜਾਂ ਹੁਣ ਇੱਕ ਪਿੱਛੇ ਗੱਲ ਆਈ ਸੀਗੀ ਤਾਂ ਹੁਣ ਉਹ ਬਿਜਲੀ ਦਾ ਲੈ ਕੇ ਆਏ ਨੇ ਸੰਗਰੂਰ ਵਿੱਚ, ਢਾਈ ਸੌ ਕਰੋੜ ਦਾ ਪ੍ਰੋਜੈਕਟ ਲੈ ਕੇ ਆਏ ਨੇ। ਇਹ ਗੱਲਾਂ ਤੁਸੀਂ ਲੋਕਾਂ ਸਾਹਮਣੇ ਕਿਉਂ ਨਹੀਂ ਲਿਆ ਸਕਦੇ? ਦੂਜੀ ਦੁਨੀਆ, ਦੂਜੀ ਪਾਰਟੀ ਦਾ ਲੋਲੀਪੌਪ ਦੇਈ ਜਾਂਦੀਆਂ ਨੇ ਕਿ ਐਵੇਂ ਹਜ਼ਾਰ ਰੁਪਏ ਦੇਵਾਂਗੇ, ਅਸੀਂ ਆਹ ਦੇਵਾਂਗੇ। ਜਿਹੜਾ ਮਾਨ ਸਾਹਿਬ ਕੰਮ ਕੀਤਾ ਉਹ ਨਹੀਂ ਲੈ ਕੇ ਆ ਰਹੇ, ਨਾ ਤੁਸੀਂ ਇਹੋ ਜਿਹੇ ਕੰਮ ਦੱਸ ਰਹੇ ਹੋ। ਤੁਸੀਂ ਕੀ ਸਿਰਫ ਇਹੀ ਗੱਲਾਂ ਕਰ ਰਹੇ ਹੋ ਕਿ ਹਾਂ ਵੀ ਅਸੀਂ ਨਸ਼ੇ ਦੂਰ ਕਰ ਦਾਂਗੇ ਜਾਂ ਅਸੀਂ ਪ- ਪੰਥਕ ਕਰ ਦਾਂਗੇ। ਇਹੋ ਜਿਹੇ ਕੰਮ ਜਿਹੜੇ ਲੋਕਾਂ ਨੂੰ ਚਾਹੀਦੇ ਨੇ, ਠੀਕ ਆ, ਸਾਨੂੰ ਪੰਥ ਵੀ ਚਾਹੀਦਾ ਚਾਹੀਦਾ ਵਾ, ਸਾਨੂੰ ਸਾਨੂੰ ਇੱਕ ਰਾਜਨੀਤਿਕ ਪਾਰਟੀ ਚਾਹੀਦੀ ਆ, ਪਰ ਸਾਨੂੰ ਨਾਲ ਨਾਲ ਅਸੀਂ ਅਸੀਂ ਉਹ ਵੀ ਕਰਨਾ, ਸਾਨੂੰ ਦੁਨੀਆ ਜੀਣਾ ਵੀ ਆ, ਜੀਵਨ ਜੀਣ ਲਈ ਸਾਨੂੰ ਕਈ ਚੀਜ਼ਾਂ ਚਾਹੀਦੀਆਂ ਨੇ, ਜਿਵੇਂ ਪਾਣੀ ਹੋਇਆ, ਬਿਜਲੀ ਹੋਈ, ਠੀਕ ਆ, ਆਹ ਹੋਰ ਚੀਜ਼ਾਂ ਜਿਹੜੀਆਂ ਚਾਹੀਦੀਆਂ ਨੇ, ਉਹ ਚੀਜ਼ਾਂ ਲਈ ਮਾਨ ਸਾਹਿਬ ਕੋਈ ਕੁਛ ਲੈ ਕੇ ਆਓ, ਪ੍ਰੋਜੈਕਟ ਲੈ ਕੇ ਆਓ, ਤਾਂ ਹੀ ਨਵਾਂ, ਤਾਂ ਹੀ ਤੁਹਾਡੇ ਲਈ ਲੋਕ, ਆਮ ਲੋਕ ਤੁਹਾਡੇ ਨਾਲ ਜੁੜਨਗੇ। ਇਹ ਤਾਂ ਇਹਦੇ ਬਾਰੇ ਤੁਸੀਂ ਕਹੋਗੇ?
ਇਸ ਤਰ੍ਹਾਂ ਹੈ ਵੀ ਜਿਹੜੀ ਇਹ ਗੱਲ ਬਿਲਕੁਲ ਤੁਹਾਡੀ ਸਹੀ ਹੈ ਅਸੀਂ ਮੁੱਦੇ ਚੁੱਕਦੇ ਹਾਂ, ਇਹ ਨਹੀਂ ਹੈ ਵੀ ਨਹੀਂ ਚੁੱਕਦੇ।
ਹੂੰ
ਕਾਰਨ ਕੀ ਹੈ, ਜਿਹੜੀਆਂ ਵੱਡੀਆਂ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਬਾਦਲ ਹੋਵੇ, ਚਾਹੇ ਹੋਰ ਕੋਈ ਪਾਰਟੀ ਹੈ, ਇਹਨਾਂ ਪਾਰਟੀਆਂ ਨੇ ਨਾ ਇੱਕ ਐਸੀ ਲਹਿਰ ਬਣਾਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿਰੁੱਧ ਕਿ ਇੰਨਾ ਪ੍ਰਾਪੇਗੰਡਾ ਕੀਤਾ ਜੀ, ਇਹ ਤਾਂ ਜੀ ਸਾਨੂੰ ਸਾਨੂੰ ਨੌਜਵਾਨੀ ਨੂੰ ਮਰਵਾ ਦੇਣਗੇ, ਇਹ ਤਾਂ ਵੱਖਵਾਦੀ ਨੇ, ਇਹ ਤਾਂ ਅੱਤਵਾਦੀ ਨੇ।
ਹੂੰ
ਸਾਡਾ ਮਤਲਬ ਕਿ ਅੰਤਰਰਾਸ਼ਟਰੀ ਪੱਧਰ ਤੇ ਸਾਡੀ ਪਾਰਟੀ ਨੂੰ ਕੀ ਸਿੱਖ ਕੌਮ ਨੂੰ ਹੀ ਬਦਨਾਮ ਕੀਤਾ ਗਿਆ ਇਹਨਾਂ ਪਾਰਟੀਆਂ। ਸੋ ਜਿੰਨਾ ਭਾਵੇਂ ਅਸੀਂ ਜਿੰਨਾ ਵੀ ਰੌਲਾ ਪਾਉਂਦੇ ਆ, ਜੇ ਅਸੀਂ ਕਹਿੰਦੇ ਅਸੀਂ ਆਹ ਕੰਮ ਕੀਤਾ ਜਾਂ ਅਸੀਂ ਆਹ ਕੰਮ ਕੀਤਾ ਜਾਂ ਅਸੀਂ ਨੌਜਵਾਨਾਂ ਦੇ ਸ਼ਹੀਦੀਆਂ ਪਿੱਛੇ ਆਵਾਜ਼ ਮਾਨ ਸਾਹਿਬ ਨੇ ਉਠਾਈ ਜਾਂ ਬੰਦੀ ਸਿੰਘਾਂ ਵਾਸਤੇ ਆਵਾਜ਼ ਉਠਾਈ, ਹੋਰ ਵੀ ਬਹੁਤ ਸਾਰੇ ਮਸਲੇ ਨੇ, ਤੇ ਉਹ ਸਾਡੇ ਇਹ ਜਿਹੜੀਆਂ ਗੱਲਾਂ ਨੇ ਇਹਨਾਂ ਦੇ ਭੰਡੀ ਪ੍ਰਚਾਰ ਦੇ ਥੱਲੇ ਦਬ ਗਏ, ਕਿਉਂਕਿ ਇਹ ਲੋਕ ਮਾਇਆਧਾਰੀ ਨੇ।
ਹਾਂ,
ਅਸੀਂ ਪਾਰਟੀ, ਸਾਡੀ ਪਾਰਟੀ ਜਿਹੜੀ ਆ ਉਹ ਸਾਡੇ ਪਾਰਟੀ ਕੋਲੇ ਨੇ।
ਇਹ ਤੁਸੀਂ ਆਏ ਪਿੱਛਾ ਨਹੀਂ ਛੁਡਾ ਸਕਦੇ ਕਿ ਉਹਨਾਂ ਨੇ ਭੰਡੀ ਪ੍ਰਚਾਰ ਕੀਤਾ, ਤੁਸੀਂ ਉਹਨਾਂ ਵਿਰੋਧੀ ਨੇ ਤਾਂ ਕਰਨਾ ਹੀ ਕਰਨਾ। ਵਿਰੋਧੀ ਹੁੰਦੇ ਇਸ ਲਈ ਆ ਤੁਹਾਡਾ ਭੰਡੀ ਪ੍ਰਚਾਰ ਕਰਨ ਲਈ, ਵਿਰੋਧੀਆਂ ਨੇ ਤੁਹਾਡਾ ਭੰਡੀ ਪ੍ਰਚਾਰ ਕਰਨਾ ਹੀ ਕਰਨਾ, ਪਰ ਤੁਸੀਂ ਆਪ ਦਾ ਤਾਂ ਪ੍ਰਚਾਰ ਆਪ ਕਰ ਸਕਦੇ ਹੋ ਨਾ। ਉਹ ਤਾਂ ਇਹ ਕੀ ਕਹਿੰਦੇ, ਉਹ ਤਾਂ ਇਹ ਵੀ ਗੱਲ ਕਹਿੰਦੇ ਆ ਕਿ ਮਾਨ ਸਾਹਿਬ ਇੱਕ ਕੰਮ ਗਿਣਾਉਣ ਕਿ ਜੋ ਕੀਤਾ ਹੋਵੇ। ਤੁਸੀਂ ਕਹਿੰਦੇ ਮੈਂ ਬਹੁਤ ਕੰਮ ਕੀਤੇ ਆ, ਤੁਹਾਡੇ ਤੋਂ ਇੱਕ ਕੰਮ ਵੀ ਤੁਹਾਡੇ ਲੋਕਾਂ ਵਿੱਚ ਲੈ ਕੇ ਨਹੀਂ ਆ ਹੋਇਆ।
ਹੁਣ ਦੇਖੋ, ਜੇ ਮਾਨ ਸਾਹਿਬ ਅੱਜ ਤਾਂ ਐਮਪੀ ਬਣੇ ਨੇ, ਉਹਨਾਂ ਨੇ ਸਾਢੇ ਸੱਤ ਕਰੋੜ ਰੁਪਈਆ ਥੋੜਾ ਨਹੀਂ ਹੁੰਦਾ, ਸਾਢੇ ਸੱਤ ਕਰੋੜ ਲੈ ਕੇ ਆਏ ਨੇ ਸੰਗਰੂਰ ਵਾਸਤੇ।
ਹੂੰ ਹੂੰ ਹੂੰ
ਔਰ ਐਸ ਵੇਲੇ ਕੀ ਹੈ, ਡੇਢ ਦੋ ਸਾਲ ਸੀਗੇ ਉਹਨਾਂ ਦਾ ਸਮਾਂ।
ਹਾਂਜੀ।
ਜਦੋਂ ਦੇਖੋ ਕੋਈ ਬੰਦਾ ਪਾਵਰ ਚ ਆਏਗਾ ਤਾਂ ਹੀ ਇਹ ਸਹੂਲਤਾਂ ਦੇ ਸਕਦਾ, ਕਿ ਜੇ ਪਾਵਰ 'ਚ ਹੀ ਨਹੀਂ ਆਊਗਾ ਤੇ ਅਸੀਂ ਸਹੂਲਤਾਂ ਕਿੱਥੋਂ ਦੇਵਾਂਗੇ?
ਹੂੰ ਹਾਂਜੀ ਹੂੰ
ਅਸੀਂ ਪਾਵਰ 'ਚ ਤਾਂ ਆਈ ਨਹੀਂ, ਸਾਡੀ ਪਾਰਟੀ ਪਾਵਰ 'ਚ ਤਾਂ ਆਈ ਨਹੀਂ। ਜੇ ਮਾਨ ਸਾਹਿਬ ਇੱਕ ਵਾਰੀ ਬਣੇ ਜਾਂ ਦੋ ਵਾਰ, ਹੁਣ ਦੂਜੀ ਵਾਰੀ ਬਣੇ ਨੇ, ਜਿੰਨਾ ਕੋ ਬਣੇ ਉਹਨਾਂ ਕੋ ਉਹਨਾਂ ਉਹਨਾਂ ਨੇ ਕੰਮ ਕੀਤਾ, ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਐਤਕਾਂ ਸਾਢੇ ਸੱਤ ਕਰੋੜ ਰੁਪਈਆ ਲਿਆ ਕੇ ਸੰਗਰੂਰ ਦੇ ਲੋਕਾਂ ਨੂੰ ਕਾਹਦੇ ਵਾਸਤੇ ਦਿੱਤਾ? ਭਈ ਜਿਹੜੀਆਂ ਤਾਰਾਂ ਨੇ ਇਹ ਅੰਡਰਗਰਾਉਂਡ ਕੀਤੀਆਂ ਜਾਣ।
ਹੂੰ
ਇਹ ਸਾਰਾ ਪ੍ਰੋਜੈਕਟ ਪਾਸ ਹੋ ਚੁੱਕਾ ਹੈ। ਸੰਗਰੂਰ ਦੇ ਵਿੱਚ ਸਾਰੀਆਂ ਤਾਰਾਂ ਅੰਡਰਗਰਾਉਂਡ ਕੀਤੀਆਂ ਜਾਣਗੀਆਂ। ਤਾਂ ਤੁਸੀਂ ਕਿਸੇ ਵੀ ਪਿੰਡ ਦੇ ਵਿੱਚ ਜਾ ਕੇ ਪੁੱਛ ਲਓ, ਪਾਣੀ ਦਾ ਜੇ ਕਿਤੇ ਲੋੜ ਸੀ ਤੇ ਉੱਥੇ ਪਾਣੀ ਦੀ ਵਿਵਸਥਾ ਕਰਾਈ ਹੈ, ਚਾਹੇ ਟਿਊਬਵੈੱਲ ਲਵਾਉਣਾ ਪਿਆ, ਚਾਹੇ ਜੇ ਪਾਣੀ ਦੇ ਕੋਈ ਪੁਲ ਛੋਟਾ ਮੋਟਾ ਬਣਾ ਟੁੱਟਿਆ ਭੱਜਿਆ ਸੀ ਉਹਦੀ ਵੀ ਰਿਪੇਅਰ ਕਰਾਈ ਹੈ। ਜੇ ਕਿਸੇ ਗਊਸ਼ਾਲਾ ਨੂੰ ਲੋੜ ਸੀ ਤੇ ਉੱਥੇ ਗਊਸ਼ਾਲਾ ਨੂੰ ਵੀ ਪੈਸਾ ਦਿੱਤਾ ਗਿਆ।
ਹੂੰ
ਸੋ ਜੇ ਇਹ ਕਹਿਣ ਦਾ ਮਕਸਦ ਇਹ ਨਹੀਂ, ਕਈਆਂ ਨੇ ਲੋਕਾਂ ਨੇ ਇਹ ਵੀ ਕਿਹਾ ਕਿ ਮਾਨ ਸਾਹਿਬ ਤਾਂ ਇੱਕ ਧਿਰ ਬਣ ਕੇ ਚੱਲਦੇ ਨੇ, ਪਰ ਮਾਨ ਸਾਹਿਬ ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਇਹ ਸਿਧਾਂਤ ਤੇ ਚੱਲਦੇ ਨੇ, ਉਹ ਸਾਰਿਆਂ ਨੂੰ ਇੱਕ ਸਮਝਦੇ ਨੇ।
ਹੂੰ ਤੁਸੀਂ ਇੱਥੇ ਗੱਲ ਕਹਿ ਤੀ ਕਿ ਸਾਢੇ ਸੱਤ ਸੌ ਕਰੋੜ ਉੱਥੋਂ ਲੈ ਕੇ ਆਏ ਹੈ, ਪ੍ਰੋਜੈਕਟ ਲਿਆਂਦਾ, ਹਜੇ ਪੂਰਾ ਨਹੀਂ ਹੋਇਆ, ਬਾਈ ਚਾਂਸ ਤੁਹਾਨੂੰ ਇੱਥੇ ਤੁਹਾਨੂੰ ਦੂਜੀ ਪਾਰਟੀ ਗੱਲ ਦੱਸਦਾ ਨਾ ਮੈਂ, ਬਾਈ ਚਾਂਸ ਇੱਥੇ ਦੋ ਹੁਣ ਕੋਈ ਹੋਰ ਉੱਥੇ ਐਮਪੀ ਬਣ ਜਾਂਦਾ ਹੈ ਇਸ ਵਕਤ, ਤਾਂ ਕੱਲ੍ਹ ਨੂੰ ਕੀ ਗੱਲ ਹੋਣੀ ਹੈ? ਕੱਲ੍ਹ ਇਹ ਗੱਲ ਹੋਣੀ ਆ ਕਿ ਹਾਂ, ਮਾਨ ਸਾਹਿਬ ਕਿਸੇ ਨੇ ਨਾਂ ਨਹੀਂ ਲੈਣਾ, ਅਸੀਂ ਲੈ ਕੇ ਆਏ, ਜਿਹੜਾ ਮਰਜ਼ੀ ਪਾਰਟੀ ਦਾ ਬੰਦਾ ਆ ਜਾਵੇ, ਚਾਹੇ ਕਾਂਗਰਸ ਦਾ ਆ ਜਾਵੇ ਜਾਂ ਜਿਹੜਾ ਮਰਜ਼ੀ, ਪਰ ਉੱਥੇ ਤੋਂ ਇਹ ਵੀ ਨਹੀਂ ਸ਼ੋਅ ਕਰ ਸਕੇ ਕਿ ਸਾਢੇ ਸੱਤ ਸੌ ਰੁਪਏ ਲਿਆਂਦਾ। ਦੂਜੇ ਪਾਸੇ ਉਹ ਕਹੀ ਜਾਂਦੇ ਹਾਂ ਵੀ ਪ੍ਰੋਜੈਕਟ ਹੁਣ ਇਸ ਵਕਤ ਕਿ ਸਾਡਾ ਦਿੱਲੀ ਸਰਕਾਰ ਸਾਡੇ ਪੈਸੇ ਦੱਬ ਚੁੱਕੀ ਆ, ਉਹ ਦੇ ਨਹੀਂ ਰਹੀ। ਉਹ ਇੱਥੇ ਮਾਨ ਸਾਹਿਬ ਲੈ ਕੇ ਆਏ, ਬਹੁਤ ਹੀ ਪ੍ਰਤਾਪ ਹੋਏ, ਉਹ ਲੈ ਕੇ ਆਏ, ਉਹਨਾਂ ਨੇ ਕਾਮਯਾਬੀ ਹਾਸਲ ਕੀਤੀ। ਇਹ ਕਾਮਯਾਬੀ ਵੀ ਤੁਸੀਂ ਲੋਕਾਂ ਅੱਗੇ ਨਹੀਂ ਲੈ ਕੇ ਆ ਸਕੇ ਕਿਤੇ ਨਾ ਕਿਤੇ।
ਸੋ ਜਿਹੜੀ ਗੱਲ ਇਹ ਆ, ਦੇਖੋ ਸਾਡੇ ਪ੍ਰਧਾਨ ਸਾਹਿਬ ਜਿਹੜੇ ਨੇ ਨਾ, ਉਹ ਜ਼ਿਆਦੇ ਇਹ ਚੀਜ਼ ਦੀ ਨਾ ਸਿਹਰਾ ਲੈ ਕੇ ਜਾਂ ਜ਼ਿਆਦੇ ਕਰਨ ਦੀ ਕੋਸ਼ਿਸ਼ ਨਹੀਂ ਕਰਦੇ, ਉਹ ਕੰਮ ਕਰਨ ਤੇ ਰੱਖਦੇ ਨੇ ਵੀ ਮੈਂ ਕੰਮ ਕਰਨਾ, ਉਹਦਾ ਨਤੀਜਾ ਜਿਹੜਾ ਪਬਲਿਕ ਨੇ ਕਰਨਾ, ਜਨਤਾ ਨੇ ਦੇਣਾ ਸਿਹਰਾ।
ਹੂੰ ਹੂੰ
ਤੇ ਅਸੀਂ ਆਪਣੇ ਆਪ ਸਿਹਰਾ ਲੈਣ ਦੀ ਕੋਸ਼ਿਸ਼ ਨਹੀਂ ਕਰਦੇ। ਜਿਸ ਤਰ੍ਹਾਂ ਕਿ ਦੇਖੋ ਤੁਸੀਂ ਕਿਹਾ ਵੀ ਪ੍ਰੋਜੈਕਟ ਲਿਆਂਦਾ ਤੇ ਆਉਣ ਵਾਲੇ ਸਮੇਂ 'ਚ ਐਮਪੀ ਕੋਈ ਹੋਰ ਬਣ ਜੇ, ਪ੍ਰੋਜੈਕਟ ਪੂਰਾ ਨਾ ਹੋਵੇ।
ਹੂੰ ਹੂੰ
ਲੇਕਿਨ ਦੇਖੋ ਇੱਥੇ ਗੱਲ ਇਹ ਆ, ਜਿਹੜੇ ਆ ਪੁਲ ਬਣੇ ਨੇ ਜਾਂ ਮੇਨ ਸੜਕਾਂ ਬਣੀਆਂ ਨੇ ਪੰਜਾਬ ਦੀਆਂ, ਕੀ ਹਿੰਦੁਸਤਾਨ 'ਚ ਬਣੀਆਂ ਨੇ, ਇਹ ਵੀ ਤੁਹਾਨੂੰ ਪਤਾ ਹੋਣਾ ਹੈ ਵੀ ਇਹ ਕਿਹਨੇ ਪਾਸ ਕੀਤੀਆਂ ਸੀ, ਇਹ ਕਿਹਨੇ ਪ੍ਰੋਜੈਕਟ ਸ਼ੁਰੂ ਕੀਤੇ ਸੀ।
ਹੂੰ ਹੂੰ ਹੂੰ
ਇਹ ਸਰਦਾਰ ਮਨਮੋਹਨ ਸਿੰਘ ਜੀ ਕਾਂਗਰਸ ਵੇਲੇ ਉਹਨਾਂ ਨੇ ਇਹ ਸੜਕਾਂ ਪੁਲਾਂ ਦਾ ਬਣਾਉਣ ਦਾ ਪ੍ਰੋਜੈਕਟ ਕੀਤੇ ਸੀਗੇ।
ਹੂੰ ਅੱਜ ਦਾ ਸਿਹਰਾ ਪਤਾ ਕੌਣ ਲੈ ਰਿਹਾ?
ਅੱਜ ਸਿਹਰਾ ਭਾਵੇਂ ਅੱਜ ਮੌਜੂਦਾ ਸਰਕਾਰਾਂ ਲੈ ਰਹੀਆਂ, ਲੇਕਿਨ ਜਿਹੜਾ ਇੱਕ ਵਾਰੀ ਕਾਗਜ਼ਾਂ ਦੇ ਵਿੱਚ ਏਜੰਡਾ ਪੈ ਜਾਂਦਾ, ਪਾਸ ਹੋ ਜਾਂਦਾ, ਉਹ ਦੇਖੋ ਜੇ ਤਾਂ ਮੌਜੂਦਾ ਐਮਪੀ ਦੁਬਾਰੇ ਬਣ ਜਾਂਦਾ ਫਿਰ ਤਾਂ ਉਹ ਅਮਲ ਕਰਾ ਕੇ ਸ਼ੁਰੂ ਨਾਲ ਹੀ ਕਰਾ ਲੈਂਦਾ।
ਹੂੰ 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 ਹੂੰ
ਅਗਰ ਉਹ ਨਹੀਂ ਬਣਦਾ ਤੇ ਫਿਰ ਦੂਜੇ ਆਉਣ ਵਾਲੇ ਉਹ ਥੋੜ੍ਹਾ ਜਿਹਾ ਉਹਦੇ 'ਚ ਹੇਰ ਫੇਰ ਵੀ ਕਰਦੇ ਨੇ ਤੇ ਉਹ ਸਿਹਰਾ ਵੀ ਲੈਣ ਦੀ ਕੋਸ਼ਿਸ਼ ਕਰਦੇ ਨੇ।
ਹੂੰ
ਹੁਣ ਅੱਜ ਆ ਦੇਖੋ, ਆ ਜਿਹੜਾ ਪ੍ਰੋਜੈਕਟ ਇੱਥੋਂ ਆਪਣੇ ਸ਼ੁਰੂ ਗੱਲ ਕਰੀਏ, ਘੰਟਾ ਘਰ ਨੂੰ ਪੁਲ ਬਣਿਆ ਸਭ ਤੋਂ ਪਹਿਲਾਂ, ਇਹ ਕਿੰਨੇ ਸਾਲ ਪੁਲ ਰੁਕਦਾ ਰਿਹਾ, ਲੇਕਿਨ ਮਨਮੋਹਨ ਸਿੰਘ ਨੇ ਪਾਸ ਕੀਤਾ।
ਹੂੰ ਹੂੰ ਰੁਕਦਾ ਰਿਹਾ ਜੀ,
ਇਹਦਾ ਸਿਹਰਾ ਇੱਕ ਵਾਰੀ ਕੈਪਟਨ ਅਮਰਿੰਦਰ ਨੇ ਵੀ ਲਿਆ ਸੀ, ਪਰ ਉਹਦੀ ਸਰਕਾਰ ਦੇ ਵਿੱਚ ਪੂਰਾ ਨਹੀਂ ਸੀ ਹੋਇਆ।
ਲਿਆ, ਹਾਂ
ਸੋ ਇਸ ਕਰਕੇ ਸਾਨੂੰ ਇੱਥੇ ਹੀ ਮਾਰ ਪੈਂਦੀ ਆ ਕਿ ਅਸੀਂ ਸਾਡੀ ਹਲੇ ਨਾ ਤਾਂ ਦੋ ਸਾਲ ਜਾਂ ਪੰਜ ਸਾਲ ਸਾਡੀ ਸਰਕਾਰ ਪੰਜਾਬ ਦੇ ਵਿੱਚ ਨਹੀਂ ਆਈ, ਤੇ ਜਦੋਂ ਸਾਡੀ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਸਾਨੂੰ ਲਿਆਉਣਗੇ ਨਾ, ਫਿਰ ਅਸੀਂ ਇਹਨਾਂ ਗੱਲਾਂ ਦਾ ਜਵਾਬ ਦੇਵਾਂਗੇ, ਫਿਰ ਜਨਤਾ ਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਇਹ ਕੰਮ ਹੁੰਦੇ ਨੇ।
ਹੂੰ ਹੂੰ ਹੂੰ
ਅਸੀਂ ਹੁਣ ਵੀ ਕਹਿੰਦੇ ਹਾਂ, ਜੇ ਸਾਡੇ ਐਮਪੀ ਸਰਦਾਰ ਸਿਮਰਨਜੀਤ ਸਿੰਘ ਮਾਨ ਜਾਂ ਹੋਰ ਜਿੰਨੇ ਵੀ ਕੈਂਡੀਡੇਟ ਸਾਡੇ ਪੰਜਾਬ ਦੇ ਵਿੱਚ ਖੜੇ ਨੇ, ਜਿਹੜੇ ਸਫਲ ਹੋ ਕੇ ਜਾਂਦੇ ਨੇ, ਉਹ ਸਾਨੂੰ ਬਹੁਤ ਵੱਡੀ ਆਸ ਹੈ ਕਿ ਉਹ ਪੰਜਾਬ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਰਾਹਤ ਦਿਵਾਉਣਗੇ।
ਹੂੰ
ਉਹ ਸਿਹਰੇ ਲੈਣ ਵੱਲ ਨਹੀਂ ਜਾਣਗੇ, ਉਹ ਵਿਕਾਸ ਵੱਲ ਜਾਣਗੇ।
ਹੂੰ ਚਲੋ ਆਪਾਂ ਇਸ ਇੰਟਰਵਿਊ ਇੱਥੇ ਖਤਮ ਕਰ ਦਿੰਦੇ ਹਾਂ, ਪਰ ਬਾਈ ਜੀ ਮੈਂ ਇੱਕ ਗੱਲ ਤੁਹਾਨੂੰ ਦੱਸ ਦਣਾ, ਸਿਹਰੇ ਲੈਣੇ ਪੈਣਗੇ, ਆਪਦਾ ਕੰਮ ਦੱਸਣਾ ਪਵੇਗਾ ਤਾਂ ਮਾਨ ਸਾਹਿਬ ਦੀ ਸਰਕਾਰ ਅੱਗੇ ਆਉਣੀ, ਜੋ ਮੇਰੀ ਸੋਚ ਹੈ। ਜੇ ਤੁਸੀਂ ਆਪਦੇ ਸਿਹਰੇ ਨਹੀਂ ਲਵੋਗੇ ਤਾਂ ਆਪਦੀ ਆਪਦਾ ਕੰਮ ਅੱਗੇ ਨਹੀਂ ਰੱਖੋਗੇ ਤਾਂ ਲੋਕਾਂ ਨੂੰ ਨਹੀਂ ਪਤਾ ਲੱਗਣਾ ਕਿ ਤੁਸੀਂ ਕੀ ਕਰਦੇ ਹੋ।
ਹਾਂ ਬਿਲਕੁਲ ਬਿਲਕੁਲ ਜੀ, ਹੁਣ ਸਾਨੂੰ
ਜੋ ਦਿਖਤਾ ਹੈ ਵਹੀ ਵਿਕਤਾ ਹੈ ਜੀ।
ਬਿਲਕੁਲ ਸਾਨੂੰ ਹੁਣ ਪਿਛਲੀ ਰਾਜਨੀਤੀ ਦੇ ਵਿੱਚ ਕੁਝ ਤਬਦੀਲੀ ਕਰਨੀ ਪਊਗੀ, ਇਹਦੇ 'ਚ ਕੋਈ ਦੋ ਰਾਏ ਨਹੀਂ, ਇੱਕ ਗੱਲ ਸਟੈਂਡ ਹੈ ਬਿਲਕੁਲ ਸਹੀ, ਕਿਉਂਕਿ ਅੱਜ ਦੀ ਨੌਜਵਾਨੀ ਨਾਲ ਜਿਹੜਾ ਧੱਕਾ ਹੋ ਰਿਹਾ ਉਹਨੂੰ ਜੇ ਬਚਾਉਣਾ ਤਾਂ ਰਾਜਨੀਤੀ ਦੇ ਵਿੱਚ ਵੀ ਥੋੜਾ ਬਹੁਤਾ ਫਰਕ ਪਏਗਾ।
ਤਬਦੀਲੀ ਕਰਨੀ। ਚਲੋ ਸਹੀ ਹੈ।
ਸੋ ਆਉਣ ਵਾਲੇ ਸਮੇਂ 'ਚ ਅਸੀਂ ਪੰਜਾਬ ਦੀ ਸੰਗਤ ਤੋਂ ਵੀ ਆਸ ਰੱਖਦੇ ਹਾਂ, ਅਸੀਂ ਆਪਣੇ ਪ੍ਰਧਾਨ ਤੋਂ ਵੀ ਆਸ ਰੱਖਦੇ ਹਾਂ, ਅਸੀਂ ਜਿਹੜੇ ਕੈਂਡੀਡੇਟ ਜਿੱਤ ਕੇ ਆਉਣਗੇ, ਪਾਰਲੀਮੈਂਟ ਜਾਣਗੇ, ਅਸੀਂ ਉਹਨਾਂ ਤੋਂ ਵੀ ਆਸ ਰੱਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹੋ ਜਿਹੇ ਵਧੀਆ ਵਧੀਆ ਗੱਲਾਂ ਸੁਣਨ ਨੂੰ ਮਿਲਣਗੀਆਂ ਜਿਹਦੇ 'ਚ ਪੰਜਾਬ ਦੇ ਲੋਕਾਂ ਦਾ ਭਲਾ ਹੋਊਗਾ।
ਹੂੰ ਹੂੰ ਠੀਕ ਹੈ ਜੀ। ਹੂੰ ਠੀਕ ਹੈ, ਇਹ ਗੱਲਾਂ ਕਰਦੇ ਆਪਾਂ ਫਿਰ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।